ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।
ਸੁਰਜੀਤ ਸਿੰਘ ਤੇ ਉਸਦੇ ਛੋਟੇ ਭਰਾ ਦਾ ਵਿਆਹ ਇੱਕ ਦਿਨ ਦੇ ਫ਼ਰਕ ਨਾਲ ਹੋਇਆ। ਦੋਨਾਂ ਨੂੰਹਾਂ ਦੀਆਂ ਸਾਰੀਆਂ ਰਸਮਾਂ ਇਕੱਠੇ ਹੀ ਕੀਤੀਆਂ ਗਈਆਂ। ਸੁਰਜੀਤ ਦੀ ਪਤਨੀ ਸਿਮਰਨ ਬਹੁਤ ਹੀ ਸਮਝਦਾਰ, ਪੜ੍ਹੀ-ਲਿਖੀ, ਸਿਲਾਈ-ਕਢਾਈ ਵਿੱਚ ਨਿਪੁੰਨ ਤੇ ਘਰ ਦੇ ਸਾਰੇ ਕੰਮ ਬੜੇ ਸੁਚੱਜੇ ਢੰਗ ਨਾਲ ਕਰਨਾ ਜਾਣਦੀ ਸੀ। ਉਸਦੀ ਦਰਾਣੀ ਇੱਕ ਵੱਡੇ ਘਰ ਦੀ ਧੀ ਸੀ। ਨਵੇਂ ਰਿਸ਼ਤੇਦਾਰਾਂ ਦੇ ਔਕਾਤ ਜਾਂਚਕ ਸ਼ੁਰੂ ਹੋਈ ਤਾਂ ਸਿਮਰਨ ਨੂੰ ਇਹ ਅਹਿਸਾਸ ਹੋਇਆ ਕਿ ਉਸਦੀ ਸੱਸ-ਸਹੁਰਾ ਉਸਦੇ ਪੇਕੇ ਵਾਲਿਆਂ ਦੇ ਤੇ ਦਰਾਣੀ ਦੇ ਪੇਕੇ ਵਾਲਿਆਂ ਦੀ ਖਾਤਰਦਾਰੀ ਵਿੱਚ ਬਹੁਤ ਫ਼ਰਕ ਕਰਦੇ ਸੀ। ਸਿਮਰਨ ਅਤੇ ਸੁਰਜੀਤ ਕੁਝ ਨਾ ਬੋਲਦੇ, ਸਗੋਂ ਪਿਆਰ ਵਿੱਚ ਗੜੁੱਚ ਜੋੜੀ ਸਭ ਕੁਝ ਦੇਖ ਕੇ ਵੀ ਅਣਦੇਖਾ ਕਰ ਜਾਂਦੇ। ਸਿਮਰਨ ਦੀ ਦਰਾਣੀ ਤੇ ਦਿਓਰ ਕੈਨੇਡਾ ਚਲੇ ਗਏ। ਸਿਮਰਨ ਦੀ ਸੱਸ ਉਸਦੇ ਹਰ ਕੰਮ ਵਿੱਚ ਨਗੋਚਾਂ ਕੱਢਦੀ ਰਹਿੰਦੀ। ਸਿਮਰਨ ਦੇ ਸੱਸ-ਸਹੁਰਾ ਤੇ ਨਣਾਨ ਤਿੱਕੜੀ ਦੀਆਂ ਨਜ਼ਰਾਂ ਉਸ 'ਤੇ ਹੀ ਲੱਗੀਆਂ ਰਹਿੰਦੀਆਂ। ਸਿਮਰਨ ਭਾਵੇਂ ਸੁਰਜੀਤ ਨੂੰ ਕੁਝ ਨਾ ਦੱਸਦੀ, ਪਰ ਉਹ ਸਭ ਕੁਝ ਸਮਝਦਾ ਸੀ ਤੇ ਖ਼ਾਸ ਕਰ ਆਪਣੇ ਮਾਂ-ਪਿਓ ਦੇ ਸੁਭਾਅ ਨੂੰ। ਪਰ ਸੁਰਜੀਤ ਤੇ ਸਿਮਰਨ ਦਾ ਆਪਸੀ ਪਿਆਰ ਪਰਿਵਾਰ ਦੀਆਂ ਵਧੀਕੀਆਂ 'ਤੇ ਪਾਣੀ ਫੇਰ ਦਿੰਦਾ। ਦੋਨੋਂ ਇੱਕ ਦੂਜੇ ਦਾ ਬੜਾ ਖ਼ਿਆਲ ਰੱਖਦੇ। ਇੱਕ ਦਿਨ ਸਿਮਰਨ ਦੀ ਸੱਸ ਨੇ ਕਿਹਾ, "ਆਪਣੇ ਸਾਰੇ ਗਹਿਣੇ ਮੈਨੂੰ ਦੇ ਦੇ, ਬੈਂਕ ਦੇ ਲਾਕਰ ਵਿੱਚ ਰੱਖ ਦੇਈਏ, ਗਹਿਣੇ ਘਰ ਰੱਖਣ ਦਾ ਜ਼ਮਾਨਾ ਨਹੀਂ।" ਉਦੋਂ ਸਿਮਰਨ ਨੂੰ ਆਪਣੀ ਸੱਸ ਦੀ ਮਨਸ਼ਾ ਦਾ ਪਤਾ ਨਹੀਂ ਸੀ ਕਿ ਇਹ ਗਹਿਣੇ ਹੁਣ ਉਸਨੂੰ ਕਦੇ ਵੀ ਨਹੀਂ ਮਿਲਣੇ। ਸੱਸ ਨੇ ਸੁਰਜੀਤ ਦੇ ਪੇਕਿਆਂ ਵੱਲ ਦੇ ਗਹਿਣਿਆਂ ਵਿੱਚੋਂ ਵੀ ਉਸਨੂੰ ਇੱਕ ਗਹਿਣਾ ਵੀ ਰੱਖਣ ਨਾ ਦਿੱਤਾ। ਸੱਸ ਨੇ ਗਹਿਣੇ ਆਪਣੇ ਕੋਲ ਰੱਖ ਲਏ ਜਾਂ ਬੈਂਕ 'ਚ, ਸਿਮਰਨ ਨੂੰ ਇਸ ਗੱਲ ਦੀ ਖ਼ਬਰ ਨਹੀਂ ਸੀ। ਜਦੋਂ ਸੁਰਜੀਤ ਸ਼ਾਮੀਂ ਘਰ ਆਇਆ ਤਾਂ ਸੁਰਜੀਤ ਨੇ ਪਾਣੀ ਦਾ ਗਿਲਾਸ ਫੜਾਇਆ ਤਾਂ ਸੁਰਜੀਤ ਦੀ ਨਜ਼ਰ ਸਿਮਰਨ ਦੇ ਹੱਥਾਂ 'ਤੇ ਪਈ ਤਾਂ ਉਸਨੇ ਪਾਣੀ ਇੱਕ ਪਾਸੇ ਰੱਖ ਕੇ ਕਿਹਾ, "ਸਿਮਰਨ, ਤੇਰੇ ਗਹਿਣੇ ਕਿੱਥੇ ਨੇ?" ਸਿਮਰਨ ਨੇ ਸਾਰੀ ਗੱਲ ਦੱਸ ਦਿੱਤੀ। ਸੁਰਜੀਤ ਸਿਮਰਨ ਨੂੰ ਗੁੱਸੇ ਹੋਇਆ ਕਿ ਮੈਨੂੰ ਬਿਨਾਂ ਪੁੱਛੇ ਤੂੰ ਗਹਿਣੇ ਕਿਉਂ ਦਿੱਤੇ? ਤਾਂ ਸਿਮਰਨ ਨੇ ਕਿਹਾ, "ਮੇਰਾ ਅਸਲੀ ਗਹਿਣਾ ਤਾਂ ਤੁਸੀਂ ਹੋ।" ਪਰ ਸਿਮਰਨ ਨੂੰ ਗਹਿਣੇ ਪਾ ਕੇ ਬਾਹਰ ਜਾਂਦੀ ਨਹੀਂ, ਫੇਰ ਕੀ ਜ਼ਰੂਰਤ ਸੀ ਗਹਿਣੇ ਬੈਂਕ 'ਚ ਰੱਖਣ ਦੀ? ਪਰ ਕਿਸੇ ਵੀ ਖੁਸ਼ੀ ਦੇ ਮੌਕੇ ਸਿਮਰਨ ਨੂੰ ਉਹ ਗਹਿਣੇ ਕਦੇ ਵਾਪਸ ਨਾ ਮਿਲੇ। ਕਦੇ-ਕਦੇ ਜਦੋਂ ਸਿਮਰਨ ਤਿਆਰ ਹੋਣ ਲੱਗਦੀ ਤਾਂ ਉਹ ਆਪਣੇ ਨਕਲੀ ਗਹਿਣਿਆਂ ਨੂੰ ਦੇਖ ਕੇ ਹਉਕਾ ਭਰ ਕੇ ਆਪਣੇ ਆਪ ਨੂੰ ਕਹਿੰਦੀ, "ਮੈਂ ਅਜੇ ਜੀਅ ਭਰ ਕੇ ਵੇਖੇ ਵੀ ਨਹੀਂ ਸੀ।" ਪਰ ਕਿਤੇ ਨਾ ਕਿਤੇ ਸਿਮਰਨ ਦੀਆਂ ਸੱਜਰੀਆਂ ਸੱਧਰਾਂ ਪੂਰੀਆਂ ਨਾ ਹੋ ਸਕੀਆਂ। ਸਮਾਂ ਬੀਤਦਾ ਗਿਆ। ਫਿਰ ਇੱਕ ਦਿਨ ਕਿਸੇ ਖਾਸ ਰਿਸ਼ਤੇਦਾਰੀ ਵਿੱਚ ਵਿਆਹ ਸੀ। ਸੁਰਜੀਤ ਨੇ ਆਪਣੀ ਮਾਂ ਨੂੰ ਕਿਹਾ, "ਬੇਬੇ, ਸਿਮਰਨ ਦੇ ਗਹਿਣੇ ਬੈਂਕ ਤੋਂ ਲਿਆ ਕੇ ਦਿਓ। ਰਿਸ਼ਤੇਦਾਰੀ ਵਿੱਚ ਘਰ ਦੀ ਨੂੰਹ ਬਿਨਾਂ ਗਹਿਣਿਆਂ ਤੋਂ ਕਿਵੇਂ ਜਾਵੇਗੀ?"
ਵਾਰ-ਵਾਰ ਕਹਿਣ 'ਤੇ ਆਖ਼ਰ ਸੱਸ ਨੇ ਕੌੜਾ ਘੁੱਟ ਭਰ ਕੇ ਗਹਿਣੇ ਸਿਮਰਨ ਨੂੰ ਦੇ ਦਿੱਤੇ। ਸਿਮਰਨ ਆਪਣੇ ਮਾਂ-ਪਿਓ ਦੁਆਰਾ ਦਿੱਤੇ ਗਹਿਣੇ ਪਾ ਬਹੁਤ ਖੁਸ਼ ਸੀ। ਉਸਨੇ ਸਹੁਰਿਆਂ ਵੱਲੋਂ ਪਾਏ ਗਹਿਣੇ ਦੇਖ ਕੇ ਬੜੀ ਖੁਸ਼ੀ ਹੋਈ, ਕਿਉਂਕਿ ਇਹ ਇੱਕ ਇੱਕ ਗਹਿਣਾ ਸੁਰਜੀਤ ਨੇ ਆਪਣੇ ਹੱਥੀਂ ਬਣਵਾਇਆ ਸੀ। ਅੱਜ ਕਈ ਸਾਲਾਂ ਬਾਅਦ ਸੁਰਜੀਤ ਦੇ ਮਨਪਸੰਦ ਗਹਿਣੇ ਪਾ ਕੇ ਸਿਮਰਨ ਪਹਿਲਾਂ ਹੀ ਤਿਆਰ ਹੋ ਕੇ ਸੁਰਜੀਤ ਦੇ ਸਾਹਮਣੇ ਆ ਖੜ੍ਹੀ ਹੋਈ। ਅੱਜ ਉਸਦੇ ਚਿਹਰੇ 'ਤੇ ਅਜੀਬ ਜਿਹੀ ਚਮਕ ਸੀ। ਸੁਰਜੀਤ ਨੂੰ ਸਿਮਰਨ ਅੱਜ ਇੱਕ ਸੱਜ ਵਿਆਹੀ ਲੱਗ ਰਹੀ ਸੀ। ਸੁਰਜੀਤ ਨੇ ਇਹ ਪੱਕਾ ਸੋਚ ਲਿਆ ਸੀ ਕਿ ਉਹ ਹੁਣ ਗਹਿਣੇ ਸਿਮਰਨ ਤੋਂ ਵੱਖ ਨਹੀਂ ਹੋਣ ਦੇਵੇਗਾ। ਵਿਆਹ ਨਿੱਬੜ ਗਿਆ। ਸੱਸ ਨੇ ਸਿਮਰਨ ਕੋਲੋਂ ਕਈ ਵਾਰ ਗਹਿਣੇ ਮੰਗੇ, ਪਰ ਉਹ ਹਰ ਵਾਰ ਗੱਲ ਟਾਲ ਦਿੰਦੀ ਜਾਂ ਅਣਸੁਣਿਆ ਕਰ ਦਿੰਦੀ, ਕਿਉਂਕਿ ਸੁਰਜੀਤ ਨੇ ਸਿਮਰਨ ਨੂੰ ਗਹਿਣੇ ਵਾਪਸ ਕਰਨ ਤੋਂ ਰੋਕ ਦਿੱਤਾ ਸੀ। ਜਦੋਂ ਸਿਮਰਨ ਤੇ ਉਸਦਾ ਪਤੀ ਜਦੋਂ ਕਦੇ ਬਾਹਰ ਗਏ ਤਾਂ ਸੱਸ ਨੇ ਤੇ ਨਣਾਨ ਨੇ ਉਹਨਾਂ ਦਾ ਕਮਰਾ ਪੱਤ-ਪੱਤ ਕਰਕੇ ਫਰੋਲ ਦਿੱਤਾ, ਪਰ ਗਹਿਣੇ ਕਿਤਿਓਂ ਨਾ ਮਿਲੇ। ਸੁਰਜੀਤ ਨੇ ਸਮਝਦਾਰੀ ਨਾਲ ਗਹਿਣੇ ਸਟੋਰ ਵਿੱਚ ਡਿੱਠੇ ਮੰਜੇ ਦੀ ਦੌਣ ਨਾਲ ਬੰਨ੍ਹ ਦਿੱਤੇ। ਜਦੋਂ ਜ਼ਰੂਰਤ ਹੁੰਦੀ ਉਦੋਂ ਹੀ ਸਿਮਰਨ ਗਹਿਣੇ ਪਾ ਕੇ ਵਾਪਸ ਉਸ ਜਗ੍ਹਾ 'ਤੇ ਰੱਖ ਦਿੰਦੀ। ਕਿਉਂਕਿ ਉੱਥੇ ਬਹੁਤ ਸਾਰਾ ਸਮਾਨ ਪਿਆ ਸੀ, ਮੰਜਾ ਇੰਨਾ ਭਾਰਾ ਸੀ ਉਹਨੂੰ ਕੋਈ ਹਿਲਾ ਵੀ ਨਹੀਂ ਸਕਦਾ ਸੀ। ਨਾਲੇ ਕਿਸੇ ਨੂੰ ਕੋਈ ਸ਼ੱਕ ਵੀ ਨਹੀਂ ਹੋ ਸਕਿਆ ਕਿ ਆਖਰ ਗਹਿਣੇ ਰੱਖੇ ਕਿੱਥੇ ਨੇ। ਸਾਰਾ ਟੱਬਰ ਸੋਚ ਕੇ ਪਰੇਸ਼ਾਨ ਸੀ ਕਿ ਆਖਰ ਗਹਿਣੇ ਕਿੱਥੇ ਗਏ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਗਹਿਣੇ ਬੈਂਕ ਦੇ ਲਾਕਰ ਤੋਂ ਵੀ ਵੱਧ ਸੁਰੱਖਿਅਤ ਜਗ੍ਹਾ 'ਤੇ ਮਹਿਫੂਜ਼ ਹਨ।